ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੀ ਸਾਧ ਸੰਗਤ ਜੀਓ, ਜਿਸ ਤਰ੍ਹਾਂ ਕਿ ਸਤਿਗੁਰੂ ਜੀ ਦੀ ਬਾਣੀ ਦੇ ਮਹਾਂਵਾਕ ਅਨੁਸਾਰ ਜਿਹਾ ਚੀਰੀ ਲਿਖਿਆ ਤੇਹਾ ਹੁਕਮ ਕਮਾਏ, ਘੱਲੇ ਆਵੇ ਨਾਨਕਾ ਸੱਦੇ ਉੱਠੀ ਜਾਏ ਦੇ ਅਨੁਸਾਰ ਜੋ ਕਿ ਸਾਡੇ ਬਹੁਤ ਹੀ ਹਰਮਨ ਪਿਆਰੇ ਕੌਮੀ ਪੱਤਰਕਾਰ ਸਰਦਾਰ Preet Singh saini, ਜੋ ਕਿ ਸਾਨੂੰ ਸਦੀਵੀ ਵਿਛੋੜਾ ਦੇ ਚੁੱਕੇ ਹਨ। ਬਹੁਤ ਸਾਰੀਆਂ ਸੰਗਤਾਂ ਦੇ ਬਾਰ-ਬਾਰ ਫੋਨ ਆ ਰਹੇ ਨੇ ਪੰਜਾਬ ਦੇ ਅਲੱਗ-ਅਲੱਗ ਸ਼ਹਿਰਾਂ ਦੇ ਵਿੱਚੋਂ ਕਿ ਸੈਣੀ ਸਾਹਿਬ ਦਾ ਅੰਤਿਮ ਸੰਸਕਾਰ ਹੈ ਜਿਹੜਾ ਉਹ ਕਦੋਂ ਕੀਤਾ ਜਾਣਾ ਹੈ ਅਤੇ ਕਿੱਥੇ ਕੀਤਾ ਜਾਣਾ ਹੈ, ਅਤੇ ਉਸ ਦੀ ਜਾਣਕਾਰੀ ਵਾਸਤੇ ਇਹ ਵੀਡੀਓ ਆਪ ਜੀ ਦੇ ਨਾਲ ਸਾਂਝੀ ਕਰ ਰਹੇ ਹਾਂ ਜੀ। ਸਰਦਾਰ Preet Singh saini ਜੀ, ਉਹਨਾਂ ਦੀ ਮ੍ਰਿਤਕ ਦੇਹ ਦਾ ਅੰਤਿਮ ਸੰਸਕਾਰ ਹੈ ਜਿਹੜਾ ਉਹ 8 ਮਾਰਚ ਨੂੰ ਉਹਨਾਂ ਦੇ ਜੱਦੀ ਪਿੰਡ ਜਾਜਾ ਵਿਖੇ, ਹੁਸ਼ਿਆਰਪੁਰ ਦੇ ਲਾਗੇ ਟਾਂਡਾ ਦੇ ਨਾਲ ਹੀ ਜਾਜਾ ਪਿੰਡ ਪੈ ਜਾਂਦਾ, ਉਹਨਾਂ ਦੇ ਜੱਦੀ ਪਿੰਡ ਵਿਖੇ ਉਹਨਾਂ ਦਾ ਅੰਤਿਮ ਸੰਸਕਾਰ ਜਿਹੜਾ ਕੱਲ੍ਹ ਦੁਪਹਿਰ 2 ਵਜੇ ਕੀਤਾ ਜਾਏਗਾ। ਸੋ ਕੱਲ੍ਹ ਪਟਿਆਲੇ ਤੋਂ ਉਹਨਾਂ ਦੀ ਅੰਤਿਮ ਯਾਤਰਾ ਜਿਹੜੀ ਸਵੇਰੇ ਤਕਰੀਬਨ 6, 6:30 ਵਜੇ ਆਰੰਭ ਹੋਵੇਗੀ ਅਤੇ ਉਹ ਜਾਜਾ ਪਿੰਡ ਵਿਖੇ ਦੁਪਹਿਰ 2 ਵਜੇ ਉਹਨਾਂ ਦਾ ਅੰਤਿਮ ਸੰਸਕਾਰ ਕੀਤਾ ਜਾਏਗਾ। ਸੋ ਉਹਨਾਂ ਦੇ ਪਿਆਰ ਵਾਲੀਆਂ ਸੰਗਤਾਂ ਉਹਨਾਂ ਦੇ ਜੱਦੀ ਪਿੰਡ ਜਾਜਾ ਹੁਸ਼ਿਆਰਪੁਰ ਵਿਖੇ ਪਹੁੰਚ ਕੇ ਆਪਣੀ ਸੱਚੀ ਸ਼ਰਧਾਂਜਲੀ ਹੈ ਜਿਹੜੀ ਆਪ ਜੀ ਉਹਨਾਂ ਨੂੰ ਦੇ ਸਕਦੇ ਹੋ। ਬਾਕੀ ਪੋਸਟਮਾਰਟਮ ਦੀ ਰਿਪੋਰਟ ਉਹ ਵੀ ਥੋੜ੍ਹੇ ਸਮੇਂ ਤੱਕ ਆ ਜਾਣੀ ਹੈ ਅਤੇ ਉਹ ਵੀ ਜਲਦੀ ਹੀ ਗੱਲਬਾਤ ਕਰਕੇ ਸਾਰੀ ਪਰਿਵਾਰ ਦੇ ਨਾਲ ਅਤੇ ਆਪ ਜੀ ਤੇ ਤੱਕ ਉਸ ਦੀ ਜਾਣਕਾਰੀ ਵੀ ਦਿੱਤੀ ਜਾਏਗੀ, ਜਨਤਕ ਕੀਤੀ ਜਾਏਗੀ ਜ਼ਰੂਰ। ਪਰ ਬਾਕੀ ਅਜੇ ਥੋੜ੍ਹਾ ਜਿਹਾ ਉਹਦਾ ਸਿਸਟਮ ਜਿਹੜਾ ਚੱਲ ਰਿਹਾ ਅਜੇ ਉਹ ਆਪਾਂ ਜਨਤਕ ਨਹੀਂ ਕਰ ਸਕਦੇ। ਪੂਰੀ ਤਰ੍ਹਾਂ ਰਿਪੋਰਟ ਹੱਥ ਦੇ ਵਿੱਚ ਆਉਣ ਤੋਂ ਬਾਅਦ ਹੀ ਹੈ ਜਿਹੜੀ ਸਾਰੀ ਗੱਲਬਾਤ ਦੱਸੀ ਜਾ ਸਕਦੀ ਹੈ। ਸੋ ਅੰਤਿਮ ਸੰਸਕਾਰ ਹੈ ਜਿਹੜਾ ਉਹ ਕੱਲ੍ਹ 8 ਤਰੀਕ, 8 ਮਾਰਚ 2024 ਦੁਪਹਿਰ 2 ਵਜੇ ਉਹਨਾਂ ਦੇ ਜੱਦੀ ਪਿੰਡ ਜਾਜਾ ਹੁਸ਼ਿਆਰਪੁਰ ਵਿਖੇ ਕੀਤਾ ਜਾਏਗਾ। ਸੋ ਸਾਰੀਆਂ ਸੰਗਤਾਂ ਸਮੇਂ ਅਨੁਸਾਰ ਪਹੁੰਚਣ ਦੀ ਕਿਰਪਾਲਤਾ ਕਰਨੀ ਜੀ। ਗੁਰੂ ਪਿਆਰੀ ਸਾਧ ਸੰਗਤ ਜੀਓ, ਜਿਸ ਤਰ੍ਹਾਂ ਕਿ ਸਤਿਗੁਰੂ ਜੀ ਦੀ ਬਾਣੀ ਦੇ ਮਹਾਂਵਾਕ ਅਨੁਸਾਰ ਜਿਹਾ ਚੀਰੀ ਲਿਖਿਆ ਤੇਹਾ ਹੁਕਮ ਕਮਾਏ, ਘੱਲੇ ਆਵੇ ਨਾਨਕਾ ਸੱਦੇ ਉੱਠੀ ਜਾਏ ਦੇ ਅਨੁਸਾਰ ਜੋ ਕਿ ਸਾਡੇ ਬਹੁਤ ਹੀ ਹਰਮਨ ਪਿਆਰੇ ਕੌਮੀ ਪੱਤਰਕਾਰ ਸਰਦਾਰ Preet Singh saini, ਜੋ ਕਿ ਸਾਨੂੰ ਸਦੀਵੀ ਵਿਛੋੜਾ ਦੇ ਚੁੱਕੇ ਹਨ। ਬਹੁਤ ਸਾਰੀਆਂ ਸੰਗਤਾਂ ਦੇ ਬਾਰ-ਬਾਰ ਫੋਨ ਆ ਰਹੇ ਨੇ ਪੰਜਾਬ ਦੇ ਅਲੱਗ-ਅਲੱਗ ਸ਼ਹਿਰਾਂ ਦੇ ਵਿੱਚੋਂ ਕਿ ਸੈਣੀ ਸਾਹਿਬ ਦਾ ਅੰਤਿਮ ਸੰਸਕਾਰ ਹੈ ਜਿਹੜਾ ਉਹ ਕਦੋਂ ਕੀਤਾ ਜਾਣਾ ਹੈ ਅਤੇ ਕਿੱਥੇ ਕੀਤਾ ਜਾਣਾ ਹੈ, ਅਤੇ ਉਸ ਦੀ ਜਾਣਕਾਰੀ ਵਾਸਤੇ ਇਹ ਵੀਡੀਓ ਆਪ ਜੀ ਦੇ ਨਾਲ ਸਾਂਝੀ ਕਰ ਰਹੇ ਹਾਂ ਜੀ। ਸਰਦਾਰ Preet Singh saini ਜੀ, ਉਹਨਾਂ ਦੀ ਮ੍ਰਿਤਕ ਦੇਹ ਦਾ ਅੰਤਿਮ ਸੰਸਕਾਰ ਹੈ ਜਿਹੜਾ ਉਹ 8 ਮਾਰਚ ਨੂੰ ਉਹਨਾਂ ਦੇ ਜੱਦੀ ਪਿੰਡ ਜਾਜਾ ਵਿਖੇ, ਹੁਸ਼ਿਆਰਪੁਰ ਦੇ ਲਾਗੇ ਟਾਂਡਾ ਦੇ ਨਾਲ ਹੀ ਜਾਜਾ ਪਿੰਡ ਪੈ ਜਾਂਦਾ, ਉਹਨਾਂ ਦੇ ਜੱਦੀ ਪਿੰਡ ਵਿਖੇ ਉਹਨਾਂ ਦਾ ਅੰਤਿਮ ਸੰਸਕਾਰ ਜਿਹੜਾ ਕੱਲ੍ਹ ਦੁਪਹਿਰ 2 ਵਜੇ ਕੀਤਾ ਜਾਏਗਾ। ਸੋ ਕੱਲ੍ਹ ਪਟਿਆਲੇ ਤੋਂ ਉਹਨਾਂ ਦੀ ਅੰਤਿਮ ਯਾਤਰਾ ਜਿਹੜੀ ਸਵੇਰੇ ਤਕਰੀਬਨ 6, 6:30 ਵਜੇ ਆਰੰਭ ਹੋਵੇਗੀ ਤੇ ਉਹ ਜਾਜਾ ਪਿੰਡ ਵਿਖੇ ਦੁਪਹਿਰ 2 ਵਜੇ ਉਹਨਾਂ ਦਾ ਅੰਤਿਮ ਸੰਸਕਾਰ ਕੀਤਾ ਜਾਏਗਾ। ਸੋ ਉਹਨਾਂ ਦੇ ਪਿਆਰ ਵਾਲੀਆਂ ਸੰਗਤਾਂ ਉਹਨਾਂ ਦੇ ਜੱਦੀ ਪਿੰਡ ਜਾਜਾ ਹੁਸ਼ਿਆਰਪੁਰ ਵਿਖੇ ਪਹੁੰਚ ਕੇ ਆਪਣੀ ਸੱਚੀ ਸ਼ਰਧਾਂਜਲੀ ਹੈ ਜਿਹੜੀ ਆਪ ਜੀ ਉਹਨਾਂ ਨੂੰ ਦੇ ਸਕਦੇ ਹੋ। ਬਾਕੀ ਪੋਸਟਮਾਰਟਮ ਦੀ ਰਿਪੋਰਟ ਉਹ ਵੀ ਥੋੜ੍ਹੇ ਸਮੇਂ ਤੱਕ ਆ ਜਾਣੀ ਹੈ ਤੇ ਉਹ ਵੀ ਜਲਦੀ ਹੀ ਗੱਲਬਾਤ ਕਰਕੇ ਸਾਰੀ ਪਰਿਵਾਰ ਦੇ ਨਾਲ ਤੇ ਆਪ ਜੀ ਤੇ ਤੱਕ ਉਸ ਦੀ ਜਾਣਕਾਰੀ ਵੀ ਦਿੱਤੀ ਜਾਏਗੀ, ਜਨਤਕ ਕੀਤੀ ਜਾਏਗੀ ਜ਼ਰੂਰ। ਪਰ ਬਾਕੀ ਅਜੇ ਥੋੜ੍ਹਾ ਜਿਹਾ ਉਹਦਾ ਸਿਸਟਮ ਜਿਹੜਾ ਚੱਲ ਰਿਹਾ ਅਜੇ ਉਹ ਆਪਾਂ ਜਨਤਕ ਨਹੀਂ ਕਰ ਸਕਦੇ। ਪੂਰੀ ਤਰ੍ਹਾਂ ਰਿਪੋਰਟ ਹੱਥ ਦੇ ਵਿੱਚ ਆਉਣ ਤੋਂ ਬਾਅਦ ਹੀ ਹੈ ਜਿਹੜੀ ਸਾਰੀ ਗੱਲਬਾਤ ਦੱਸੀ ਜਾ ਸਕਦੀ ਹੈ। ਸੋ ਅੰਤਿਮ ਸੰਸਕਾਰ ਹੈ ਜਿਹੜਾ ਉਹ ਕੱਲ੍ਹ 8 ਤਰੀਕ, 8 ਮਾਰਚ 2024 ਦੁਪਹਿਰ 2 ਵਜੇ ਉਹਨਾਂ ਦੇ ਜੱਦੀ ਪਿੰਡ ਜਾਜਾ ਹੁਸ਼ਿਆਰਪੁਰ ਵਿਖੇ ਕੀਤਾ ਜਾਏਗਾ। ਸੋ ਸਾਰੀਆਂ ਸੰਗਤਾਂ ਸਮੇਂ ਅਨੁਸਾਰ ਪਹੁੰਚਣ ਦੀ ਕਿਰਪਾਲਤਾ ਕਰਨੀ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।